ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਛੇ ਤਰ੍ਹਾਂ ਦੀ ਦਾਲ ਬਣਾਵਾਂਗੇ। ਇਹ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਤੇ ਅੱਧਾ ਚਮਚ ਤੇਲ ਵਿੱਚ ਤੜਕਾ ਲਗਾਵਾਂਗੇ ਤੇ ਬਹੁਤ ਹੀ ਸਵਾਦਿਸ਼ਟ ਦਾਲ ਬਣਦੀ ਹੈ ਜੀ। ਜਿਨ੍ਹਾਂ ਨੂੰ ਵੈਬਾਦੀ ਰਹਿੰਦੀ ਹੈ, ਹੱਡ ਪੈਰ ਵੈਬਾਦੀ ਨਾਲ ਦੁਖਦੇ ਆ, ਉਹ ਇਹ ਚੀਜ਼ਾਂ ਵਰਤੋਂ ਕਰਾਂਗੇ ਤੇ ਉਹਦੇ ਨਾਲ ਬਿਲਕੁਲ ਨਹੀਂ ਦੁਖਣਗੇ। ਆਪਾਂ ਸੁਹਾਂਜਣਾ ਦੀ ਵੀ ਵਰਤੋਂ ਕਰਾਂਗੇ। ਤੁਹਾਨੂੰ ਪਤਾ ਹੀ ਹੈ ਸੁਹਾਂਜਣਾ ਨੂੰ ਸੁਪਰ ਫੂਡ ਕਿਹਾ ਗਿਆ। ਬਿਲਕੁਲ ਵੀ ਦਾਲ ਵਿੱਚ ਪਤਾ ਨਹੀਂ ਲੱਗੇਗਾ ਤੇ ਬਹੁਤ ਹੀ ਸਵਾਦਿਸ਼ਟ। ਜਿਨ੍ਹਾਂ ਨੂੰ ਪੇਟ ਗੈਸ ਬਣਦਾ, ਇਹ ਦਾਲ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਤੇ ਪੇਟ ਗੈਸ ਬਿਲਕੁਲ ਵੀ ਨਹੀਂ ਬਣੇਗਾ। ਆਪਾਂ ਜੀ ਚਿੱਟੇ ਛੋਲੇ, ਕਾਲੇ ਛੋਲੇ, ਹਰ ਹਰ ਇਹਨੂੰ ਆਪਾਂ ਛੇ ਘੰਟੇ ਭਿਉਂ ਲਿਆ ਏ। ਛੇ ਘੰਟੇ ਹੋ ਗਏ ਇਹਨੂੰ ਭਿੱਜੀ ਨੂੰ। ਚਿੱਟੇ ਕਾਲੇ ਛੋਲੇ ਤੇ ਹਰ ਹਰ ਆਪਣੇ ਘਰ ਦੀ ਏ। ਬਹੁਤ ਹੀ ਸਵਾਦਿਸ਼ਟ ਦਾਲ ਬਣਦੀ। ਇਹਦੇ ਵਿੱਚ ਆਪਾਂ ਸਾਬਤ ਮਸਰ, ਸਾਬਤ ਮੂੰਗੀ ਤੇ ਛੋਲੇ, ਇਹਨਾਂ ਨੂੰ ਆਪਾਂ ਤਿੰਨ ਘੰਟੇ ਹੋਰ ਪਾਣੀ ਵਿੱਚ ਭਿਓਵਾਂਗੇ। ਕੋਈ ਵੀ ਦਾਲ ਬਣਾਉਂਦੇ ਆ ਤੇ ਤਿੰਨ ਘੰਟੇ ਪਾਣੀ ਵਿੱਚ ਭਿਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਇਹ ਜੀ ਤਿੰਨ ਘੰਟੇ ਕੰਪਲੀਟ ਹੋ ਗਏ ਇਹਦੇ ਵੀ, ਤੇ ਆਪਾਂ ਇਹਨਾਂ ਨੂੰ ਧੋ ਬਣਾ ਕੇ ਕੱਢ ਲਾਂਗੇ। ਤੇ ਆਪਾਂ ਜੀ ਇਹਨੂੰ ਬਿਲਕੁਲ ਪਾਣੀ ਨੂੰ ਕੱਢ ਲਿਆ ਹੈ ਤੇ ਦਾਲ ਆਪਾਂ ਜਿਹੜੀ ਛੇ ਤਰ੍ਹਾਂ ਦੀ ਉਹ ਧੋ ਬਣਾ ਕੇ ਰੱਖ ਲਈ। ਇੱਧਰ ਆਪਾਂ ਜੀ ਜੀਰਾ, ਮੇਥਰੇ, ਕਲੌਂਜੀ ਤੇ ਨਮਕ ਲਿਆ ਏ। ਜੀਰਾ ਤੇ ਜਿਹੜੀ ਕਲੌਂਜੀ ਹੈ ਜੀ, ਜਿਵੇਂ ਵੈਬਾਦੀ ਰਹਿੰਦੀ ਸਰੀਰ 'ਚ, ਬਿਲਕੁਲ ਨਹੀਂ ਦਾਲ 'ਚ ਪਾਉਣ ਨਾਲ ਰਵੇਗੀ ਤੇ ਨਾਲੇ ਸ਼ੂਗਰ ਰੋਗੀਆਂ ਲਈ ਬਹੁਤ ਵਧੀਆ। ਇਹ ਜੀ ਸਾਬਤ ਸੀ ਤੇ ਇਹਨਾਂ ਨੂੰ ਆਪਾਂ ਪਹਿਲਾਂ ਪਾਣੀ ਵਿੱਚ ਭਿਉਣਾ ਪੈਂਦਾ ਹੈ, ਚਿੱਟੇ ਛੋਲੇ, ਕਾਲੇ ਛੋਲੇ ਤੇ ਹਰ ਹਰ। ਇੱਧਰ ਆਪਾਂ ਚੁੱਲ੍ਹੇ ਤੇ ਜਿਹੜੀ ਆਪਣੀ ਤੌੜੀ ਉਹ ਧਰ ਦਿੱਤੀ ਸੀ ਪਾਣੀ ਪਾ ਕੇ। ਹੁਣ ਇਹਦੇ ਵਿੱਚ ਆਪਾਂ ਦਾਲ ਪਾ ਦਾਂਗੇ। ਜਦੋਂ ਹੀ ਦਾਲ ਪਾਉਣੀ ਹੈ, ਨਾਲ ਹੀ ਤੁਸੀਂ ਮੇਥਰੇ ਪਾ ਦੇਣੇ ਆ ਤੇ ਕਲੌਂਜੀ। ਬਿਲਕੁਲ ਵੀ ਜੀ ਦਾਲ ਕੌੜੀ ਨਹੀਂ ਬਣੇਗੀ। ਕਈ ਕਹਿੰਦੇ ਕਿ ਮੇਥਰੇ ਦਾ ਟੇਸਟ ਕੌੜਾ। ਜਦੋਂ ਤੁਸੀਂ ਘਿਓ ਵਿੱਚ ਜਾਂ ਤੇਲ ਵਿੱਚ ਮੇਥਰਿਆਂ ਨੂੰ ਭੁੰਨਦੇ ਹੋ, ਉਦੋਂ ਕੁੜੱਤਣ ਉਹਨਾਂ ਦੀ ਆਉਂਦੀ ਹੈ, ਉਹ ਬਿਲਕੁਲ ਵੀ ਨਹੀਂ ਫਾਇਦਾ ਹੁੰਦਾ, ਕੋਈ ਵੀ ਨਹੀਂ ਫਾਇਦਾ। ਇਸ ਤਰ੍ਹਾਂ ਤੁਸੀਂ ਦਾਲ ਦੇ ਨਾਲ ਹੀ ਮੇਥਰੇ ਪਾ ਦਿਆ ਕਰੋ ਤੇ ਥੋੜ੍ਹੀ ਜਿਹੀ ਕਲੌਂਜੀ, ਇਹਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਤੇ ਇੱਧਰ ਆਪਾਂ ਲਸਣ ਨੂੰ ਥੋੜ੍ਹਾ ਜਿਹਾ ਕੁੱਟ ਲਾਂਗੇ। ਕੁੱਟੇ ਲਸਣ ਦਾ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਆਪਾਂ ਪੈਨ ਵਿੱਚ ਅੱਧਾ ਚਮਚ ਹੀ ਸਿਰਫ ਤੇਲ ਦਾ ਪਾਉਣਾ ਹੈ, ਅੱਧੇ ਨਾਲੋਂ ਵੀ ਘੱਟ ਹੀ ਮੈਂ ਪਾਇਆ ਹੈ। ਤੇ ਇਹਦੇ ਵਿੱਚ ਆਪਾਂ ਪਿਆਜ਼ ਪਾ ਕੇ ਥੋੜ੍ਹੇ ਜਿਹੇ ਭੁੰਨ ਲਾਂਗੇ। ਵਿੱਚ ਹੀ ਆਪਾਂ ਕੁੱਟਿਆ ਹੋਇਆ ਲਸਣ ਪਾਵਾਂਗੇ। ਇਹਨੂੰ ਤੜਕੇ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਦਾਲ ਆਪਣੀ ਬਣ ਰਹੀ ਹੈ, ਅੱਧੀ ਕੁ ਦਾਲ ਬਣ ਗਈ ਹੈ, ਉਦੋਂ ਬਾਅਦ ਆਪਾਂ ਤੜਕਾ ਪਾਉਣੇ ਹੁੰਦੇ ਆ ਤੇ ਇਹ ਤੜਕਾ ਵਿੱਚ ਹੀ ਮਿਕਸ ਹੋ ਜਾਏਗਾ, ਪਤਾ ਵੀ ਨਹੀਂ ਲੱਗੇਗਾ। ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈ। ਲਸਣ ਪਾ ਦਾਂਗੇ ਤੇ ਆਪਾਂ ਟਮਾਟਰ ਤੇ ਹਰੀ ਮਿਰਚ ਵੀ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਮਸਾਲਿਆਂ ਵਿੱਚ ਜੀ ਆਪਾਂ ਸਾਬਤ ਧਨੀਆ, ਮੇਥਰੇ, ਜੀਰਾ, ਦਾਲਚੀਨੀ, ਕਾਲੀ ਮਿਰਚ, ਲੌਂਗ, ਵੱਡੀ ਇਲਾਚੀ ਤੇ ਸੁਹਾਂਜਣਾ ਦੇ ਕੁਛ ਸੁਕਾ ਕੇ ਪੱਤੇ, ਇਹਨਾਂ ਦਾ ਮਸਾਲਾ ਘਰ ਵਿੱਚ ਹੀ ਤਿਆਰ ਕਰੀਦਾ। ਕਸੂਰੀ ਮੇਥੀ ਹੈ, ਹਲਦੀ ਹੈ ਤੇ ਥੋੜ੍ਹੀ ਜਿਹੀ ਲਾਲ ਮਿਰਚ ਹੈ। ਜਦੋਂ ਅੱਧੀ ਦਾਲ ਬਣ ਜੇ, ਇਹ ਆਪਾਂ ਉਦੋਂ ਹੀ ਮਸਾਲਾ ਪਾਈਦਾ, ਜਿਹੜੀ ਵੀ ਧਨੀਆ ਪਾਈਦਾ। ਤੇ ਇਹ ਜੀ ਆਪਾਂ ਹੁਣ ਤੜਕਾ ਵੀ ਪਾ ਦੇਵਾਂਗੇ।
ਤੇ ਨਾਲ ਹੀ ਇਹ ਮਿਕਸ ਹੋ ਜਾਏਗਾ। ਤੇ ਅਜੇ ਦਾਲ ਆਪਣੀ ਅੱਧੀ ਬਣ ਗਈ ਏ ਤੇ ਇਹਦੇ ਵਿੱਚ ਆਪਾਂ ਨੂੰ ਬਾਰ-ਬਾਰ ਪਾਣੀ ਪਾਉਣਾ ਪੈਂਦਾ, ਪਾਣੀ ਗਰਮ ਕਰਕੇ ਹੀ ਪਾਉਣਾ। ਜਦੋਂ ਕੁੱਕਰ ਵਿੱਚ ਤੁਸੀਂ ਦਾਲ ਬਣਾਉਂਦੇ ਹੋ, ਉਹ ਸਿਰਫ ਜੀ ਗਲਦੀ ਏ, ਕਿਉਂਕਿ ਉਹਦੇ 'ਚ ਆਪਾਂ ਨੂੰ ਪਾਣੀ ਦੀ ਬਾਰ-ਬਾਰ ਵਰਤੋਂ ਨਹੀਂ ਕਰਨੀ ਪੈਂਦੀ। ਜਦੋਂ ਤੌੜੀ 'ਚ, ਚੁੱਲ੍ਹੇ 'ਚ ਜਾਂ ਹਾਰੀ 'ਚ ਬਣਾਉਂਦੇ ਹੋ, ਉਦੋਂ ਦਾਲ ਬਣਦੀ। ਇਹ ਜੀ ਸੁਹਾਂਜਣਾ ਦੇ ਪੱਤੇ ਆ, ਮੈਂ ਇੰਨਿਆਂ ਦੀ ਵਰਤੋਂ ਹਮੇਸ਼ਾ ਹੀ ਦਾਲ ਵਿੱਚ ਕਰਦੀ ਹਾਂ ਤੇ ਬਿਲਕੁਲ ਵੀ ਇਹਦਾ ਪਤਾ ਨਹੀਂ ਲੱਗਦਾ ਤੇ ਬਹੁਤ ਹੀ ਚੰਗੇ ਹੁੰਦੇ ਸਿਹਤ ਵਾਸਤੇ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਪਾਣੀ ਜੀ ਮੈਂ ਚਾਰ ਵਾਰ ਪਾਇਆ ਸੀ, ਪਰ ਮੇਰੇ ਤੋਂ ਮੈਨੂੰ ਲੱਗਦਾ ਇੱਕ ਦੋ ਵਾਰੀ ਵੀਡੀਓ ਦਿਖਾਈ ਵੀ ਨਹੀਂ ਗਈ। ਤੇ ਇਸ ਤਰ੍ਹਾਂ ਇਹ ਪਤਾ ਲੱਗਦਾ ਹੈ ਬਿਲਕੁਲ ਵੀ ਪੇਟ ਗੈਸ ਨਹੀਂ ਬਣਦਾ। ਜੇਕਰ ਤੁਸੀਂ ਇਹ ਦਾਲ ਐਵੇਂ ਵੀ ਖਾਲੀ ਵੀ ਖਾ ਸਕਦੇ ਹੋ, ਜੇ ਕੋਈ ਕੋਈ ਭਾਰ ਘਟਾਉਣ ਜਾਣਾ ਚਾਹੁੰਦਾ ਹੈ, ਤੇ ਦਾਲ ਬਿਲਕੁਲ ਵੀ ਨੁਕਸਾਨ ਨਹੀਂ ਕਰਦੀ। ਤੇ ਕੁੱਕਰ ਦੀ ਜਿਹੜੀ ਦਾਲ ਆ, ਤੁਸੀਂ ਇੱਕ ਦੋ ਵਾਰ ਖਾ ਸਕਦੇ ਹੋ, ਇਹਨੂੰ ਤੁਸੀਂ ਦੋ ਤਿੰਨ ਦਿਨ ਰੱਖ ਵੀ ਸਕਦੇ ਹੋ। ਤੇ ਹੁਣ ਜੀ ਆਪਾਂ ਇੱਕ ਤਰ੍ਹਾਂ ਥੋੜ੍ਹੀ ਜਿਹੀ ਦਾਲ ਕੱਢ ਲਾਂਗੇ, ਜਿਹਨੇ ਰੋਟੀ ਖਾਣੀ ਹੈ ਖਾ ਲੇਗਾ। ਤਕਰੀਬਨ ਹੁਣ ਮੈਂ ਦਾਲ ਇਹਨੂੰ ਤਿੰਨ ਵਜੇ ਧਰੀ ਸੀ, ਹੁਣ ਛੇ ਵੱਜ ਗਏ ਆ ਤੇ ਇੰਨੀ ਕੁ ਬਣ ਗਈ। ਜੇ ਬਣਨ ਦੇਵਾਂਗੇ, ਰਾਤ ਨੂੰ ਆਪਾਂ ਸੱਤ ਵਜੇ ਤੱਕ ਇਹ ਦਾਲ ਬਣਦੀ ਰਹਿੰਦੀ ਇਸੇ ਤਰ੍ਹਾਂ। ਹਾਰੀ ਵਿੱਚ ਜਦੋਂ ਧਰਦੇ ਉਦੋਂ ਸੁਬਾਹ ਜਲਦੀ ਧਰਨੀ ਪੈਂਦੀ ਹੈ, ਕਿਉਂਕਿ ਪਾਥੀਆਂ ਤੇ ਹੌਲੀ ਹੌਲੀ, ਤੇ ਚੁੱਲ੍ਹੇ ਤੇ ਆਪਾਂ ਤਿੰਨ ਕੁ ਵਜੇ ਦਾਲ ਧਰਤੀ ਸੀ। ਤੇ ਕੁੱਕਰ 'ਤੇ ਤਾਂ ਜੀ ਅੱਧਾ ਹੀ ਘੰਟਾ ਲੱਗਦਾ, ਤੁਹਾਨੂੰ ਪਤਾ ਹੀ ਹੈ। ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਵੇਖੋ ਜੀ ਦਾਲ ਕਿੰਨੀ ਵਧੀਆ ਬਣ ਗਈ ਹੈ, ਬਿਲਕੁਲ ਜੀ ਇਕਸਾਰ ਹੋ ਗਈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ।